ਲਓ ਜੀ, ਉਸ ਵਕਤ ਦੀ ਗੱਲ ਹੈ ਜਦੋਂ ਕਬੀਰ ਸਾਹਿਬ ਨੇ ਆਪਣੀ ਲੜਕੀ ਕਮਾਲੀ ਦਾ ਵਿਆਹ ਧਰਿਆ ਤੇ ਘਰ ਰਾਸ਼ਨ ਕੋਈ ਨਹੀਂਗਾ, ਮੇਲ ਆ ਗਿਆ, ਜੰਝ ਆ ਗਈ ਆ, ਤੇ ਕਬੀਰ ਸਾਹਿਬ ਵੇਖ ਕੇ ਤੇ ਇੱਕ ਖਿੱਤੀ ਦੇ ਥੱਲੇ ਜਾ ਕੇ ਲੁੱਕ ਗਏ ਨੇ। ਭਗਵਾਨ ਕਿਵੇਂ ਵੇਖ ਕੇ ਆਉਂਦਾ ਆ? ਸ਼ਰਧਾ ਨਾਲ ਜੇ ਰੱਬ ਧਿਆ ਲਈਏ ਤੇ ਕਿਹੜਾ ਕੰਮ ਹੈ ਜਿਹੜਾ ਫਿਰ ਨਾ ਹੋਵੇ। ਉਹ ਫਿਰੇ ਭਗਤਾਂ ਦੇ ਮਗਰ ਭਗਵਾਨ ਭੱਜਾ, ਤੇ ਜਿਵੇਂ ਵੱਛੜੇ ਦੇ ਮਗਰ ਗਾਂ ਹੋਵੇ। ਇੱਕ ਇੱਕ ਮਿੰਟ ਨਾ ਉਸ ਤੋਂ ਹੋਏ ਜੁਦਾ, ਤੇ ਜਿਵੇਂ ਬੱਚੇ ਦੇ ਬਿਨਾਂ ਨਾ ਮਾਂ ਹੋਵੇ। ਨੇਕ ਨੀਤੀ ਨਾਲ ਜਿਸ ਦਰਖਤ ਨੂੰ ਪਵੇ ਪਾਣੀ, ਤੇ ਗੂੜੀ ਉਸ ਦੀ ਕਿਉਂ ਨਾ ਛਾਂ ਹੋਵੇ। ਸ਼ਰਧਾ ਦਾ ਮੁੱਲ ਸ਼ਰਧਾ ਨਾਲ ਕਿਵੇਂ ਆ? ਕਬੀਰੀ ਲੁਕਿਆ ਖੇਤੀ ਦੇ ਥੱਲੇ ਗੁੱਛੀ ਮਾਰ ਕੇ, ਕਬੀਰੀ ਲੁਕਿਆ ਖੇਤੀ ਦੇ ਥੱਲੇ ਗੁੱਛੀ ਮਾਰ ਕੇ। ਪ੍ਰਭੂ ਆ ਗਿਆ ਕਬੀਰ ਜੀ ਦਾ ਰੂਪ ਧਾਰ ਕੇ, ਪ੍ਰਭੂ ਆ ਗਿਆ ਕਬੀਰ ਜੀ ਦਾ ਰੂਪ ਧਾਰ ਕੇ। ਲਾਜ ਭਗਤਾਂ ਦੀ ਰੱਖਣ ਭਗਵਾਨ ਆ ਗਿਆ, ਘਰ ਕੀੜੀ ਦੇ ਚੱਲ ਕੇ ਨਰੈਣ ਆ ਗਿਆ, ਘਰ ਕੀੜੀ ਦੇ ਚੱਲ ਕੇ ਨਰੈਣ ਆ ਗਿਆ। ਪ੍ਰਭੂ ਦੀ ਨਾ ਮਾਤਾ ਨੂੰ ਪਛਾਣ ਕੋਈ ਸੀ, ਕਿ ਪ੍ਰਭੂ ਦੀ ਨਾ ਮਾਤਾ ਨੂੰ ਪਛਾਣ ਕੋਈ ਸੀ। ਪ੍ਰਭੂ ਨੂੰ ਸਮਝਿਆ ਕਬੀਰ ਲੋਈ ਸੀ, ਇਹ ਪ੍ਰਭੂ ਨੂੰ ਸਮਝਿਆ ਕਬੀਰ ਲੋਈ ਸੀ। ਰੂਪ ਕਬੀਰ ਜੀ ਦਾ ਧਾਰ ਕੇ ਉਹ ਆਪ ਆ ਗਿਆ, ਘਰ ਕੀੜੀ ਦੇ ਚੱਲ ਕੇ ਨਰੈਣ ਆ ਗਿਆ, ਘਰ ਕੀੜੀ ਦੇ ਚੱਲ ਕੇ ਨਰੈਣ ਆ ਗਿਆ। ਸਭ ਪਰ ਸਭ ਆ ਗਈ ਸੀ ਸਮਗਰੀ ਨਾ ਕਸਰ ਕੋਈ ਸੀ, ਸਭ ਆ ਗਈ ਸਮਗਰੀ ਨਾ ਕਸਰ ਕੋਈ ਸੀ। ਉਹ ਖੁਸ਼ੀ ਵਿੱਚ ਨਾ ਸਮਾਉਂਦੀ ਅੱਜ ਮਾਤਾ ਲੋਈ ਸੀ, ਖੁਸ਼ੀ ਵਿੱਚ ਨਾ ਸਮਾਉਂਦੀ ਅੱਜ ਮਾਤਾ ਲੋਈ ਸੀ।
ਉਹ ਖੁਸ਼ੀ ਵਿੱਚ ਨਾ ਸਮਾਉਂਦੀ ਅੱਜ ਮਾਤਾ ਲੋਹੀ ਸੀ, ਖੁਸ਼ੀ ਵਿੱਚ ਨਾ ਸਮਾਉਂਦੀ ਅੱਜ ਮਾਤਾ ਲੋਹੀ ਸੀ। ਮੇਰਾ ਡੁੱਬਾ ਹੋਇਆ ਬੇੜਾ ਕਿਹੜਾ ਪਾਰ ਲਾ ਗਿਆ, ਘਰ ਕੀੜੀ ਦੇ ਚੱਲ ਕੇ ਨਰੈਣ ਆ ਗਿਆ, ਘਰ ਕੀੜੀ ਦੇ ਚੱਲ ਕੇ ਨਰੈਣ ਆ ਗਿਆ। ਇੰਨੀ ਸੁਣ ਕੇ ਕਬੀਰ ਜਦੋਂ ਆਏ ਘਰ ਸੀ, ਉਹ ਤਨ ਤਨ ਸੁਣ ਕੇ ਕਬੀਰ ਜਦੋਂ ਆਏ ਘਰ ਸੀ। ਕਰ ਤਨ ਤਨ ਹਰ ਇੱਕ ਰਿਆ ਕਰ ਸੀ, ਕਰ ਤਨ ਤਨ ਹਰ ਇੱਕ ਰਿਆ ਕਰ ਸੀ। ਮੇਰਾ ਡੁੱਬਾ ਹੋਇਆ ਬੇੜਾ ਕੇਰਾ ਪਾਰ ਲਾ ਗਿਆ, ਘਰ ਕੀੜੀ ਦੇ ਚੱਲ ਕੇ ਨਰੈਣ ਆ ਗਿਆ, ਘਰ ਕੀੜੀ ਦੇ ਚੱਲ ਕੇ ਨਰੈਣ ਆ ਗਿਆ। ਸੁਣ ਕੇ ਕਬੀਰ ਘਰ ਪਾਏ ਚੱਲੇ ਸੀ, ਇਹ ਸੁਣ ਕੇ ਕਬੀਰ ਘਰ ਪਾਏ ਚੱਲੇ ਸੀ। ਪ੍ਰਭੂ ਫੜ ਲਿਆ ਗੁੱਟੋਂ ਨੀਗਾ ਜਾਣਾ ਹਾਲੇ ਜੀ, ਪ੍ਰਭੂ ਨੂੰ ਫੜ ਲਿਆ ਗੁੱਟੋਂ ਨੀਗਾ ਜਾਣਾ ਹਾਲੇ ਜੀ। ਹੋ ਰੁੱਝੇ ਕਾਰਜਾਂ ਦਾ ਵਰ ਸੀ ਕਬੀਰ ਪਾ ਗਿਆ, ਘਰ ਕੀੜੀ ਦੇ ਚੱਲ ਕੇ ਨਰੈਣ ਆ ਗਿਆ, ਘਰ ਕੀੜੀ ਦੇ ਚੱਲ ਕੇ ਨਰੈਣ ਆ ਗਿਆ। ਹੋ ਰੁੱਝੇ ਕਾਰਜਾਂ ਚ ਆਣ ਕੇ ਪ੍ਰਭੂ ਖੜਦੇ, ਰੁੱਝੇ ਕਾਰਜਾਂ ਚ ਆਣ ਕੇ ਪ੍ਰਭੂ ਖੜਦੇ। ਹਰ ਇੱਕ ਦਾ ਕਾਰਜ ਉਹ ਆਪ ਕਰਦੇ, ਹਰ ਇੱਕ ਦਾ ਕਾਰਜ ਉਹ ਆਪ ਕਰਦੇ। ਪ੍ਰਭੂ ਸਭਨਾਂ ਦਾ ਬੇੜਾ ਮਾਲੇ ਪਾਰ ਲਾ ਗਿਆ, ਘਰ ਕੀੜੀ ਦੇ ਚੱਲ ਕੇ ਨਰੈਣ ਆ ਗਿਆ, ਘਰ ਕੀੜੀ ਦੇ ਚੱਲ ਕੇ ਨਰੈਣ ਆ ਗਿਆ।